ਹਥਿਆਰਾਂ ਦੀ, ਡਰੱਗ ਮਨੀ ਦੀ ਤੇ ਮੋਟਰਸਾਈਕਲ ਤੇ ਐਮੂਨੀਸ਼ਨ ਦੀ ਜਿਹੜੀ ਰਿਕਵਰੀ ਹੋਈ ਹੈ, ਉਹਦੇ ਰਿਗਾਰਡਿੰਗ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲੇ ਕੇਸ ਦੇ ਵਿੱਚ ਜਿਹੜਾ ਹੈ ਇੱਕ FIR ਦਰਜ ਹੋਈ ਸੀ, FIR number 6 29/1/2025 ਦੀ, ਜਿਹਦੇ ਵਿੱਚ ਦੋ ਅਕਿਊਜ਼ਡ ਜਿਹੜੇ ਹੈ ਗ੍ਰਿਫਤਾਰ ਕੀਤੇ ਗਏ ਸਨ। ਰਣਜੀਤ ਸਿੰਘ ਉਰਫ ਗਾਨਾ, ਜਿਹੜਾ ਕਿ ਮੀਰਾਕੋਟ ਦਾ ਰਿਹਾਇਸ਼ੀ ਹੈ, ਇਸ ਦੇ ਨਾਲ ਹੀ ਇਸ ਦਾ ਸਾਥੀ ਜਿਹੜਾ ਅਮਨਦੀਪ ਸਿੰਘ ਉਰਫ ਪ੍ਰਿੰਸ, ਪੁੱਤਰ ਸਤਨਾਮ ਸਿੰਘ, ਜੋ ਕਿ ਘੰਨੂਪੁਰ ਕਾਲੇ ਦਾ ਰਿਹਾਇਸ਼ੀ ਹੈ। ਇਹਨਾਂ ਨੂੰ ਜਿਹੜਾ ਹੈ ਇਨਫੋਰਮੇਸ਼ਨ ਬੇਸ ਜਿਹੜਾ ਇੱਕ ਆਪਰੇਸ਼ਨ ਹੈ, ਉਹਦੇ 'ਚ ਕਾਬੂ ਕੀਤਾ ਗਿਆ ਸੀ। ਤਲਾਸ਼ੀ ਦੌਰਾਨ ਜਿਹੜਾ ਹੈ ਇਹਨਾਂ ਕੋਲੋਂ ਇੱਕ 30 ਬੋਰ ਦਾ ਪਿਸਟਲ, 10 ਜ਼ਿੰਦਾ ਰੌਂਦ ਤੇ 1.5 ਲੱਖ ਰੁਪਇਆ ਜਿਹੜਾ ਹੈ ਉਹ ਰਿਕਵਰ ਹੋਇਆ ਸੀ। ਥਾਣਾ ਕੰਬੋਹ 'ਚ ਇਹ ਪਰਚਾ ਦਰਜ ਕੀਤਾ ਗਿਆ। ਇਨਵੈਸਟੀਗੇਸ਼ਨ ਜਿਹੜੀ ਹੈ ਫਰਦਰ ਚੱਲਦੀ ਹੈ। ਬੈਕਵਰਡ ਤੇ ਫਾਰਵਰਡ ਲਿੰਕੇਜਸ ਜਿਹੜੇ ਇਹਨਾਂ ਦੇ ਹੈਗੇ ਆ, ਉਹ ਵੀ ਖੰਗਾਲੇ ਜਾ ਰਹੇ ਆ ਤੇ ਕਿੱਥੋਂ ਇਹ ਜਿਹੜਾ ਹੈਗਾ ਜਿਹੜੀ ਪਿਸਟਲ ਹੈ ਇਹ ਲੈ ਕੇ ਆਏ ਤੇ ਇਹਨਾਂ ਦਾ ਪਰਪਸ ਕੀ ਸੀ, ਜਿਹੜਾ 1.5 ਲੱਖ ਰੁਪਇਆ ਇਹਨਾਂ ਕੋਲ ਰਿਕਵਰ ਹੋਇਆ ਉਸ ਦਾ ਸੋਰਸ ਕੀ ਹੈ ਤੇ ਜਿਹੜਾ ਐਮੂਨੀਸ਼ਨ 10 ਰਾਉਂਡਸ ਇਹਨਾਂ ਕੋਲੋਂ ਮਿਲੇ ਆ ਤੇ ਉਹਦਾ ਪਰਪਸ ਕੀ ਸੀ, ਕਿੱਥੇ ਇਹਨਾਂ ਨੇ ਦੇਣੇ ਸੀ, ਕਿਹੜੀ ਇਹਨਾਂ ਦੀ ਟਾਰਗੇਟ ਇਹਨਾਂ ਨੂੰ ਮਿਲਿਆ ਸੀ ਜਾਂ ਅੱਗੇ ਕਿਤੇ ਇਹ ਕਿਸੇ ਵਾਰਦਾਤ ਦੇ ਵਿੱਚ ਕਿਵੇਂ ਇਹਨਾਂ ਨੇ ਇਨਵੋਲਵ ਹੋਣਾ ਸੀ। ਉਸ ਤੋਂ ਇਲਾਵਾ ਇੱਕ ਦੂਜੇ ਵੱਖਰੇ ਮੁਕੱਦਮੇ ਦੇ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਬਲਬੀਰ ਸਿੰਘ ਪੁੱਤਰ ਗੋਪਾਲ ਸਿੰਘ, ਮੁਹਾਵਾ ਪਿੰਡ ਜਿਹੜਾ ਥਾਣੇ ਘਰਿੰਡੇ 'ਚ ਪੈਂਦਾ ਹੈ, ਉਹਦੀ ਗ੍ਰਿਫਤਾਰੀ ਹੋਈ ਹੈ। ਉਹਦੇ ਕੋਲੋਂ ਦੋ 9 mm ਦੇ ਪਿਸਟਲ, ਇੱਕ 30 ਬੋਰ ਦਾ ਪਿਸਟਲ, ਇੱਕ ਮੋਟਰਸਾਈਕਲ ਹੋ ਗਿਆ, ਦੋ ਮੋਬਾਈਲ ਫੋਨਸ ਹੋ ਗਏ ਤੇ 20 ਦੇ ਕਰੀਬ ਜਿਹੜੇ ਹੈ ਉਹਦੇ ਕੋਲੋਂ ਫਰਦਰ 20,000 ਦੇ ਕਰੀਬਨ ਜਿਹੜਾ ਹੈਗਾ ਪੈਸੇ ਰਿਕਵਰ ਹੋਏ ਨੇ।
ਬਲਬੀਰ ਸਿੰਘ ਦੀ ਜਿਹੜੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਆ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬੇਸਿਕਲੀ ਡਰੋਨ ਰਾਹੀਂ ਜਿਹੜਾ ਹੈ ਹਥਿਆਰ ਆਉਂਦੇ ਸੀ, ਉਹਨਾਂ ਦੀ ਤਸਕਰੀ ਕਰਦਾ ਸੀ, ਅੱਗੇ ਫਰਦਰ ਇਹ ਉਹਨਾਂ ਨੂੰ ਵੇਚਦਾ ਸੀ। ਸੋ ਇਸ ਸੰਬੰਧੀ ਜਿਹੜਾ ਪਰਚਾ ਹੈ, FIR number 22 30 ਤਰੀਕ ਨੂੰ ਜਿਹੜਾ ਹੈ ਥਾਣਾ ਘਰਿੰਡਾ 'ਚ ਉਹ ਦਰਜ ਹੋਇਆ। ਇਸ ਤੋਂ ਇਲਾਵਾ ਇੱਕ ਤੀਜੇ ਮੁਕੱਦਮੇ ਦੇ ਵਿੱਚ, ਜੋ ਕਿ ਨਵੰਬਰ ਮਹੀਨੇ ਦੇ ਵਿੱਚ 15 ਤਰੀਕ ਨੂੰ ਦਰਜ ਹੋਇਆ ਸੀ, ਜਿਹਦੇ ਵਿੱਚ ਇੱਕ ਫੋਰਚੂਨਰ ਗੱਡੀ, 6 ਰੌਂਦ ਉਹਦੇ ਵਿੱਚੋਂ ਬਰਾਮਦ ਹੋਏ ਸਨ। ਉਹਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਹਰਵਿੰਦਰ ਸਿੰਘ ਉਰਫ ਚਮਕੌਰ ਸਿੰਘ, ਜਿਸ ਨੂੰ ਇੱਕ 32 ਬੋਰ ਦੀ ਪਿਸਟਲ ਸਣੇ ਜਿਹੜਾ ਹੈ ਖਾਸਾ ਤੋਂ ਗ੍ਰਿਫਤਾਰ ਕੀਤਾ ਗਿਆ। ਇਹਦੇ ਸੰਬੰਧੀ ਵੀ ਸਾਡਾ ਆਪਰੇਸ਼ਨ ਚੱਲ ਰਿਹਾ ਸੀ, ਕਿਉਂਕਿ ਦੋਸ਼ੀ ਜਿਹੜਾ ਹੈ ਉਦੋਂ ਇਹ ਕਾਬੂ ਨਹੀਂ ਹੋ ਸਕਿਆ ਸੀ। ਸੋ ਇਸ ਸੰਬੰਧੀ ਜਿਹੜਾ ਹੈ FIR ਜਿਹੜੀ ਆ ਉਹ ਦਰਜ ਕੀਤੀ ਗਈ ਸੀ ਨਵੰਬਰ ਮਹੀਨੇ ਦੇ ਵਿੱਚ। ਇਹਨਾਂ ਦੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਸੀ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਇਹ ਜਿਹੜੀ ਫੋਰਚੂਨਰ ਗੱਡੀ ਹੈ, ਇਹ ਦਿੱਲੀ ਤੋਂ ਇਹਨਾਂ ਨੇ ਚੋਰੀ ਕੀਤੀ ਸੀ। ਇਹ ਚੋਰੀ ਕੀਤੀ ਗਈ ਗੱਡੀ ਦੀ ਜਿਹੜੀ ਉੱਥੇ FIR ਹੈ, ਉਹ FIR ਮੁਕੱਦਮਾ ਨੰਬਰ 30085 1/10/2024 ਕਰਕੇ ਥਾਣਾ ਮੌਰਿਆ Enclave, North West District Crime ਜਿਹੜਾ ਹੈ ਨਵੀਂ ਦਿੱਲੀ, ਉੱਥੇ ਦਰਜ ਹੋਇਆ ਸੀ। ਸੋ ਇਸ ਤਰੀਕੇ ਦੇ ਨਾਲ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਟੋਟਲ ਦੋ 30 ਬੋਰ ਦੇ ਪਿਸਟਲ, 10 ਜ਼ਿੰਦਾ ਰੌਂਦ, ਦੋ 9 mm ਦੇ ਪਿਸਟਲ, ਇੱਕ 32 ਬੋਰ ਦਾ ਪਿਸਟਲ, 1,70,000 ਦੀ ਜਿਹੜੀ ਮਨੀ ਹੈ, ਇਨਕਲੂਡਿੰਗ ਡਰੱਗ ਮਨੀ, ਦੋ ਮੋਬਾਈਲ ਸੈੱਟ, ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ, ਇਹਨਾਂ ਵਹੀਕਲ ਸਣੇ ਇਹਨਾਂ ਦੀ ਰਿਕਵਰੀ ਹੋਈ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹਰਵਿੰਦਰ ਸਿੰਘ ਹੈ ਔਰ ਪੁੱਤਰ ਲਖਵਿੰਦਰ ਸਿੰਘ ਵਾਸੀ ਛਿੱਡਣ, ਜਿਹੜਾ ਕਿ ਫੋਰਚੂਨਰ ਵਾਲੇ ਕੇਸ ਦੇ ਵਿੱਚ ਗ੍ਰਿਫਤਾਰ ਹੋਇਆ, ਇਹਦੇ ਸੰਬੰਧੀ ਜਿਹੜਾ ਇਹਦਾ ਕ੍ਰਿਮੀਨਲ ਐਂਟੀਸੀਡੈਂਟਸ ਆ ਉਹ ਚੈੱਕ ਕੀਤੇ ਗਏ ਆ। ਇਹਦੇ ਖਿਲਾਫ ਟੋਟਲ ਤਿੰਨ ਮੁਕੱਦਮੇ ਜਿਹੜੇ ਆ ਉਹ ਦਰਜ ਹੈ। ਦੋ ਮੁਕੱਦਮੇ ਜਿਹੜੇ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ, ਇੱਕ ਥਾਣਾ ਲੋਪੋਕੇ ਤੇ ਇੱਕ ਥਾਣਾ ਘਰਿੰਡਾ ਵਿਖੇ ਦਰਜ ਨੇ। ਇਸ ਤੋਂ ਇਲਾਵਾ ਇੱਕ ਜਿਹੜਾ ਪਰਚਾ ਹੈ ਉਹ ਥਾਣਾ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਦਰਜ ਹੈ। ਸੋ ਇਸ ਤਰੀਕੇ ਨਾਲ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਕੇਸਾਂ ਦੇ ਵਿੱਚ ਆਰਮਸ, ਐਮੂਨੀਸ਼ਨ, ਮਨੀ ਤੇ ਦੋਸ਼ੀਆਂ ਦੀ ਜਿਹੜੀ ਹੈ ਉਹ ਗ੍ਰਿਫਤਾਰੀ ਹੋਈ ਹੈ।
ਸਰ, ਰਣਜੀਤ ਸਿੰਘ ਚਰਨਜੀਤ ਸਿੰਘ ਆਲਰੇਡੀ ਇਹਨਾਂ ਦੇ ਪਹਿਲੇ ਪਰਚੇ ਦਰਜ ਹੈ ਜਾਂ ਇਹ ਇਹਨਾਂ ਪਹਿਲੇ?
ਇਹ ਜਿਹੜੀ ਹੈ ਇਹਨਾਂ ਦੇ ਜਿਹੜੇ ਪਿਛੋਕੜ, ਕ੍ਰਿਮੀਨਲ ਪਿਛੋਕੜ ਹੈ, ਉਹਦੀ ਚੈਕਿੰਗ ਅਜੇ ਚੱਲ ਰਹੀ ਹੈ, ਕਿਉਂਕਿ ਕਈ ਵਾਰ ਜਿਹੜਾ ਹੈ ਪਾਇਸ ਜਾਂ ਸਾਡੇ ਸੌਫਟਵੇਅਰ ਤੇ ਨਹੀਂ ਚੜ੍ਹਿਆ ਹੁੰਦਾ, ਉਹ ਮੈਨੂਅਲੀ ਜਿਹੜਾ ਹੈ ਮੰਗਾਉਣਾ ਪੈਂਦਾ ਹੈ।
ਸਰ, ਕੰਮ ਕੀ ਕਰਦੇ ਸੀ ਇਹ?
ਬੇਸਿਕਲੀ ਕੰਮ ਇਹ ਤਸਕਰੀ ਦਾ ਕਰਦੇ ਨੇ ਜੀ, ਤੇ ਜਿੰਨੇ ਵੀ ਡਰੋਨ ਦੇ ਰਾਹੀਂ ਕੋਈ ਅਸਲਾ ਐਮੂਨੀਸ਼ਨ ਜਿਹੜਾ ਹੈ ਉਧਰ ਸਮਗਲ ਹੁੰਦਾ ਹੈ ਅਕ੍ਰੋਸ ਦਾ ਬਾਰਡਰ ਤੋਂ, ਉਹਨੂੰ ਇਹ ਰਿਟਰੀਵ ਕਰਕੇ ਫਰਦਰ ਜਿਹੜਾ ਹੈ ਅੱਗੇ ਵੇਚਣ ਦਾ ਕੰਮ ਕਰਦੇ।
ਸਰ, ਕੋਈ ਡਰੱਗ ਦਾ ਮਾਮਲਾ ਸਾਹਮਣੇ ਆਇਆ ਕਿੰਨੇ ਦੇਰ ਤੋਂ ਅੱਗੇ ਆਏ?
ਇਹ ਇਹਨਾਂ ਦੇ ਕਹਿਣ ਮੁਤਾਬਕ ਜਿਹੜਾ ਹੈ, ਇਹ ਕਾਫੀ ਸਮੇਂ ਤੋਂ, ਨਾਟ ਕੋਈ ਇਹਨਾਂ ਨੇ ਸਪੈਸੀਫਿਕ ਟਾਈਮ ਨਹੀਂ ਦੱਸਿਆ, ਕਾਫੀ ਸਮੇਂ ਤੋਂ, ਪਿਛਲੇ 6-7 ਮਹੀਨੇ ਤੋਂ ਅਮੂਮਨ ਇਹਨਾਂ ਦੀ ਜਿਹੜੀ ਐਕਟੀਵਿਟੀ ਹੈ ਚੱਲ ਰਹੀ।
ਸਰ, ਇਹ ਜੀਵਨ ਫੌਜੀ ਗੈਂਗ ਦੇ ਕਦੋਂ ਤੋਂ ਸੰਪਰਕ ਸੀ, ਇਹ ਚਾਰੇ ਨਾਲ ਸੀ ਤੇ ਕੌਣ ਕੌਣ ਸੀ?
ਦੇਖੋ ਜੀ, ਇਹ ਜੀਵਨ ਫੌਜੀ ਦੇ ਨਾਲ ਜਿਹੜਾ ਤੁਸੀਂ ਲਿੰਕੇਜ ਦੀ ਗੱਲ ਕਰ ਰਹੇ ਹੋ, ਅਸੀਂ ਬੜਾ ਬਰੀਕੀ ਦੇ ਨਾਲ ਇਹਨੂੰ ਜਿਹੜਾ ਚੈੱਕ ਕਰ ਰਹੇ ਹਾਂ, ਕਿਉਂਕਿ ਬਾਰਡਰ ਬੈਲਟ ਦੇ ਵਿੱਚ ਯੂਥ ਨੂੰ ਬੜੇ ਥੋੜਾ ਅਮਾਉਂਟ ਦੇ ਕੇ ਅਲਿਓਰ ਕਰਕੇ ਉਹਨਾਂ ਨੂੰ ਜਿਹੜਾ ਕ੍ਰਿਮੀਨਲ ਐਕਟੀਵਿਟੀਜ਼ ਵੱਲ ਧੱਕਿਆ ਜਾ ਰਿਹਾ, ਇਹ ਗੱਲ ਬੜੀ ਜਿਹੜਾ ਹਰੇਕ ਕੇਸ ਦੇ ਵਿੱਚ ਉੱਭਰ ਕੇ ਸਾਹਮਣੇ ਆਈ ਹੈ। ਜਿੱਥੋਂ ਤੱਕ ਜੀਵਨ ਫੌਜੀ ਦੀ ਤੁਸੀਂ ਗੱਲ ਕੀਤੀ ਹੈ ਤੇ ਇਹਨਾਂ ਰਣਜੀਤ ਸਿੰਘ ਉਰਫ ਗਾਨਾ ਤੇ ਜਿਹੜਾ ਅਮਨਦੀਪ ਸਿੰਘ ਹੈ, ਇਹਦੀ ਗੱਲ ਕਰਦੇ ਹਾਂ। ਇਹਨਾਂ ਦਾ ਜਿਹੜੇ ਲਿੰਕੇਜਸ ਹੈ, ਉਹ ਅਸੀਂ ਚੈੱਕ ਕਰ ਰਹੇ ਹਾਂ। ਫਰਦਰ ਕਿੰਨੀ ਦੇਰ ਤੋਂ ਉਹਦੇ ਟੱਚ ਵਿੱਚ ਸੀਗੇ, ਕੋਈ ਕੰਸਾਈਨਮੈਂਟ ਉਹਦੇ ਕਹਿਣ ਤੇ ਇਹਨਾਂ ਨੇ ਚੁੱਕੀ ਹੈ, ਕਿੱਥੋਂ ਚੁੱਕੀ ਹੈ, ਕਿੱਥੇ ਅੱਗੇ ਇਹਨਾਂ ਨੇ ਡਿਲੀਵਰ ਕੀਤੀ ਹੈ, ਜਾਂ ਹੋਰ ਕੋਈ ਐਸੋਸੀਏਟ ਜਿਹੜੇ ਨੈਟਵਰਕ ਨੇ, ਬੰਦੇ ਨੇ, ਉਹ ਸਾਰੇ ਨੈਟਵਰਕ ਨੂੰ ਅਸੀਂ ਖੰਗਾਲ ਰਹੇ ਹਾਂ ਤੇ ਜਿਹੜੇ ਬੰਦੇ ਇਹਨਾਂ ਦੇ ਨਾਲ ਐਸੋਸੀਏਟਡ ਨੇ, ਉਹਨਾਂ ਦੀ ਜਿਹੜੀ ਹੈ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ।
ਸਰ, ਜੀਵਨ ਫੌਜੀ ਨੇ ਜ਼ਿੰਮੇਵਾਰੀ ਵੀ ਲਈ ਸੀ ਇਸਲਾਮਾਬਾਦ ਤੋਂ, ਕੀ ਇਹਨਾਂ ਤੋਂ ਦੁਬਾਰਾ ਇਹਨਾਂ ਜਿਹੜੇ ਦੋਸ਼ੀਆਂ ਤੋਂ ਜਿਹੜੇ ਹਥਿਆਰ ਪਏ, ਕੀ ਇਹ ਦੁਬਾਰਾ ਕਿਸੇ ਤੇ ਕੁਝ ਵਾਰਦਾਤ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਹੈ, ਇਹ ਕਿਉਂਕਿ ਇਹ ਜਿਹੜੇ ਹਥਿਆਰ ਸੀਗੇ, ਫਰਦਰ ਜੋ ਇੰਟਰੋਗੇਸ਼ਨ ਹੋਈ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੇ ਹਥਿਆਰ ਨੇ, ਫਰਦਰ ਇਹ ਟਾਰਗੇਟ ਕਿਲਿੰਗ ਵਾਸਤੇ ਯੂਜ਼ ਹੋਣੇ ਸੀ। ਟਾਰਗੇਟ ਕਿਲਿੰਗ ਵਾਸਤੇ ਇਹਨਾਂ ਨੇ ਕਿਉਂਕਿ ਇੰਟਰ ਗੈਂਗ ਰਾਈਵਲਰੀ ਇਹਨਾਂ ਦੀ ਚੱਲ ਰਹੀ ਹੈ, ਇਸ ਤੋਂ ਇਲਾਵਾ ਪੁਲਿਸ ਆਫੀਸ਼ੀਅਲਸ ਇਹਨਾਂ ਦੇ ਟਾਰਗੇਟ ਤੇ ਨੇ ਤੇ ਉਸ ਤੋਂ ਇਲਾਵਾ ਜਿਹੜਾ ਹੈ ਜਿਹੜਾ ਸਪੈਸੀਫਿਕ ਪਰਸਨ ਜਿਹੜੇ ਇਹਨਾਂ ਨੇ ਕੁਝ ਟਾਰਗੇਟ ਆਪਣੇ ਰੱਖੇ ਹੋਏ ਨੇ, ਉਹਨਾਂ ਤੇ ਇਹ ਜਿਹੜੀ ਫਾਇਰਿੰਗ ਕਰਵਾਉਣ ਵਾਸਤੇ ਜਾਂ ਐਕਸਟੋਰਸ਼ਨ ਵਾਸਤੇ ਵੀ, ਕਿਉਂਕਿ ਇਹਨਾਂ ਦੇ ਜਿਹੜੇ ਉਹ ਬੰਦੇ, ਪ੍ਰਾਈਵੇਟ ਬੰਦੇ ਜਿਹੜੇ ਐਕਸਟੋਰਸ਼ਨ ਜਿਹਨਾਂ ਤੋਂ ਇਹ ਡਿਮਾਂਡ ਕਰਦੇ ਨੇ, ਪੈਸੇ ਡਿਮਾਂਡ ਕਰਦੇ ਨੇ ਥਰੂ ਐਕਸਟੋਰਸ਼ਨ, ਉਹਨਾਂ ਦੇ ਵੀ ਇਹ ਕਿਲਿੰਗ ਵਾਸਤੇ ਜਾਂ ਡਰਾਉਣ ਵਾਸਤੇ ਜਿਹੜਾ ਹੈ, ਇਹ ਫਾਇਰ ਕਰਵਾਉਣ ਵਾਸਤੇ ਇਹ ਹਥਿਆਰ ਯੂਜ਼ ਹੁੰਦੇ ਨੇ।
ਸਰ, ਜਿਹੜਾ ਹਰਮਿੰਦਰ ਸਿੰਘ ਫੜਿਆ ਫੋਰਚੂਨਰ ਵਾਲੇ ਮਾਮਲੇ 'ਚ, ਇਹ ਵੀ ਇਹਨਾਂ ਦਾ ਹਿੱਸਾ ਸੀ ਜਾਂ?
ਦੇਖੋ ਜੀ, ਉਹ ਵੱਖਰਾ ਹੈ। ਉਹ ਵੱਖਰਾ ਇੱਕ ਸਾਡਾ ਇਨਫੋਰਮੇਸ਼ਨ ਬੇਸ ਤੇ ਸਾਡੇ ਕੋਲ ਇੱਕ ਪਰਚਾ ਦਰਜ ਹੋਇਆ ਸੀ ਪਿਛਲੇ ਸਾਲ ਨਵੰਬਰ ਮਹੀਨੇ ਦੇ ਵਿੱਚ। ਉਹਦੇ ਵਿੱਚ ਫੋਰਚੂਨਰ ਗੱਡੀ ਤੇ ਨਾਲ ਹੀ ਜਿਹੜਾ ਹੈ ਗੱਡੀ ਦੇ ਵਿੱਚ ਰੌਂਦ ਬਰਾਮਦ ਹੋਏ ਸਨ। ਫਰਦਰ ਜਿਹੜੀ ਇੰਟਰੋਗੇਸ਼ਨ ਹੈ, ਉਹਦੇ ਵਿੱਚ ਕਿਉਂਕਿ ਇਨਵੈਸਟੀਗੇਸ਼ਨ ਚੱਲੀ ਤੇ ਇਹ ਬੰਦਾ ਜਿਹੜਾ ਹੈ ਫਿਗਰ ਹੋਇਆ, ਕਿਉਂਕਿ ਮੌਕੇ ਤੇ ਕੋਈ ਮਿਲਿਆ ਨਹੀਂ ਸੀ ਤੇ ਇਹ ਬੰਦਾ ਜਿਹੜਾ ਮੇਨ ਜਿਹੜਾ ਹੈ, ਇਹਨੂੰ ਫੜਿਆ ਗਿਆ ਹੈ। ਹੁਣ ਫਰਦਰ ਜਿਹੜੀ ਇਹਦੀ ਇੰਟਰੋਗੇਸ਼ਨ ਚੱਲ ਰਹੀ ਹੈ, ਇੰਟਰੋਗੇਸ਼ਨ 'ਚ ਕੀ ਆਂਦਾ ਹੈ, ਉਹ ਅੱਗੇ ਜਲਦੀ ਖੁਲਾਸਾ ਹੋਏਗਾ।
ਦਿੱਲੀ ਕੀ ਕਰਨ ਗਏ ਸੀ?
ਬੇਸਿਕਲੀ ਜੀ, he is into criminal activities. Delhi ਤੋਂ ਇਹਨਾਂ ਨੇ ਇੱਕ ਫੋਰਚੂਨਰ ਗੱਡੀ ਜਿਹੜੀ ਹੈ ਉਹ ਚੋਰੀ ਕੀਤੀ ਹੈ, ਜਿਸ ਸੰਬੰਧੀ ਦੱਸਿਆ ਗਿਆ ਹੈ ਕਿ ਇਹ ਪਰਚਾ ਜਿਹੜਾ ਹੈ ਪੀਐਸ ਮੋਰੇ ਜਿਹੜਾ ਹੈਗਾ ਉੱਥੇ ਇਹ ਦਰਜ ਵੀ ਹੋਇਆ ਹੈ। ਸੋ ਬੇਸਿਕਲੀ ਗੱਡੀ ਦੀ ਚੋਰੀ ਕਰਕੇ ਉਸ ਗੱਡੀ ਨੂੰ ਜਿਹੜਾ ਹੈ ਕ੍ਰਿਮੀਨਲ ਐਕਟੀਵਿਟੀਜ਼ ਵਾਸਤੇ ਇਹ ਯੂਜ਼ ਕਰਦੇ ਸੀ।
ਹਰਿੰਦਰ ਆਲਰੇਡੀ ਪੇਸ਼ਾ
ਕੰਮ
ਨਹੀਂ, ਜੋ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ, ਗੱਡੀਆਂ ਹੋਰ ਵੀ ਇਹਨਾਂ ਨੇ ਚੋਰੀ ਕੀਤੀਆਂ ਨੇ। ਅਸੀਂ ਉਹ ਸਾਰੀ ਜਿਹੜੀ ਸਟੋਰੀ ਹੈ, ਉਹਨੂੰ ਵੈਰੀਫਾਈ ਕਰ ਰਹੇ ਹਾਂ।
ਤੇ ਵੇਚੀਆਂ ਕਿੱਥੇ ਕੌਣ ਇਹਨਾਂ ਨੇ ਗੱਡੀਆਂ ਚੋਰੀ ਕਰਕੇ?
ਅਜੇ ਸਾਡਾ ਜਿਹੜਾ ਫੋਕਸ ਹੈ, ਆਪਣੇ ਕੇਸ ਤੇ ਹੈ, ਜਿਹਦੇ ਵਿੱਚ ਇੱਕ ਫੋਰਚੂਨਰ ਗੱਡੀ ਜਿਹੜੀ ਕਿ ਦਿੱਲੀ ਤੋਂ ਚੋਰੀ ਕਰਕੇ ਇਹਨਾਂ ਨੇ ਫਰਦਰ ਜਿਹੜਾ ਹੈ ਇਹ ਰੌਂਡਸ ਤੇ ਅੱਗੇ ਐਮੂਨੀਸ਼ਨ ਜਿਹੜਾ ਹੈ ਉਹ ਅੱਗੇ ਟਰਾਂਸਪੋਰਟੇਸ਼ਨ ਵਾਸਤੇ ਯੂਜ਼ ਕੀਤੀ ਹੈ। ਉਸ ਗੱਡੀ ਦੀ ਨਿਸ਼ਾਨਦੇਹੀ ਜਿਹੜੀ ਹੈ ਉਹ ਕੀਤੀ ਗਈ ਹੈ। ਜਿਹੜੀ ਦਿੱਲੀ 'ਚ ਇੱਕ ਪਰਚਾ ਹੋਇਆ, ਉਹਦੇ ਵਿੱਚ ਇਹ ਫਿਗਰ ਹੋ ਰਹੀ ਹੈ। ਫਰਦਰ ਇਹਨਾਂ ਦੀ ਇੰਟਰੋਗੇਸ਼ਨ ਚੱਲ ਰਹੀ ਹੈ, ਜਿਸ ਸੰਬੰਧੀ ਇਹ ਸਾਰੇ ਫੈਕਟਸ ਕਿ ਹਾਂ, ਇਹ ਕਿੱਥੇ ਕਿੱਥੇ ਇਹਨਾਂ ਨੇ ਗੱਡੀ ਚੋਰੀ ਕੀਤੀ, ਅੱਗੇ ਫਰਦਰ ਕਿੱਥੇ ਯੂਜ਼ ਕੀਤੀ ਤੇ ਉਹਦੇ ਥਰੂ ਕੀ ਟਰਾਂਸਪੋਰਟੇਸ਼ਨ ਇਹਨਾਂ ਨੇ ਯੂਜ਼ ਕੀਤਾ ਹੈਗਾ, ਕੀ ਕੀ ਟਰਾਂਸਪੋਰਟ ਕੀਤਾ, ਉਹ ਸਾਰੀ ਜਿਹੜੀ ਕੁਐਸਚਨਸ ਆ ਉਹ ਅਸੀਂ ਇਹਨਾਂ ਦੇ ਇੰਟਰੋਗੇਸ਼ਨ ਚੱਲ ਰਹੀ
ਮਾੜੀ ਦੀ ਗੱਲ ਕੀਤੀ, ਡਰੋਨ ਰਾਹੀਂ ਜਿਹੜੀ ਤਸਕਰੀ ਹੋਈ ਹੈ, ਉਹ ਕਿਹਦੇ ਮਾਧਿਅਮ ਨਾਲ ਹੋਈ ਹੈ, ਕਿਹਦੇ ਨਾਲ ਕੰਟੈਕਟ ਸੀ ਹੋਗਾ?
ਹੈ। ਬੇਸਿਕਲੀ ਇਹਨਾਂ ਦੇ ਜਿਹੜੇ ਫੋਨਸ ਹੈਗੇ ਆ, ਉਹ ਅਸੀਂ ਫੋਰੈਂਸਿਕਸ ਵਾਸਤੇ ਭੇਜੇ ਆ। ਕੁਝ ਨੰਬਰ ਜਿਹੜੇ ਹੈ ਉਹ ਸਾਨੂੰ ਜਿਹੜੇ ਹੈ ਅਕ੍ਰੋਸ ਦਾ ਬਾਰਡਰ ਜਿਹੜੇ ਸਮਗਲਰਸ ਹੈਗੇ ਆ, ਸਾਡੇ ਲਿਸਟਾਂ ਦੇ ਵਿੱਚ ਵੀ ਹੈ, ਫਿਗਰ ਵੀ ਹੁੰਦੇ ਆ, ਉਹਨਾਂ ਦੇ ਕੰਟੈਕਟ ਵਿੱਚ ਇਹ ਸੀਗੇ ਪਰਸਨ। ਉਸ ਤੋਂ ਬਾਅਦ ਹੀ ਉਹਨਾਂ ਦੇ ਲਿੰਕ ਵਿੱਚ ਆ ਕੇ ਉਹਨਾਂ ਦੇ ਨਾਲ ਕਮਿਊਨੀਕੇਟ ਕਰਕੇ ਜਿਹੜਾ ਹੈ ਇਹ ਜਿਹੜੇ ਕਨਸਾਈਨਮੈਂਟਸ ਹੈ ਇਹ ਮੰਗਵਾਈਆਂ ਜਾਂਦੀਆਂ।
ਸਰ, ਕੋਈ ਪੁਰਾਣੇ ਤਸਕਰ ਹੈਗੇ ਪਾਕਿਸਤਾਨ ਦੇ ਜਿਹੜੇ ਹੁਣ ਤੱਕ ਮੈਚ ਹੋ ਰਹੇ ਸੀ ਲਗਾਤਾਰ ਹਿੰਦੁਸਤਾਨ ਦੇ ਜਿਹੜੇ ਤਸਕਰ ਨੇ, ਉਹਨਾਂ ਨਾਲ ਕੰਟੈਕਟ ਕਰਦੇ ਆ?
ਹਰਵਿੰਦਰ ਦੇ ਖਿਲਾਫ ਤਿੰਨ
ਬਿਲਕੁਲ ਜੀ, ਸਾਡੇ ਵੱਖ-ਵੱਖ ਕੇਸਾਂ ਦੇ ਵਿੱਚ ਕਈ ਜਿਹੜੇ ਇੱਦਾਂ ਦੇ ਸਮਗਲਰਸ ਜਿਹੜੇ ਅਕ੍ਰੋਸ ਦਾ ਬਾਰਡਰ ਹੈ ਉਹ ਫਿਗਰ ਹੋਏ ਨੇ। ਉਹਨਾਂ ਦੇ ਨਾਲ ਇਹਨਾਂ ਦੇ ਸੰਬੰਧ ਜਿਹੜੇ ਹੈ ਕਈ ਕੇਸਿਸ ਦੇ ਵਿੱਚ ਕਲੀਅਰ ਕੱਟ ਐਸਟੈਬਲਿਸ਼ ਹੋਏ ਨੇ ਤੇ ਅਸੀਂ ਅਕੋਰਡਿੰਗਲੀ ਜਿਹੜਾ ਹੈ ਕਾਨੂੰਨ ਮੁਤਾਬਕ ਬਣਦੀ ਜਿਹੜੀ ਕਾਰਵਾਈ ਹੈ ਉਹਨਾਂ ਤੇ ਕਰ ਰਹੇ ਹਾਂ।
ਅੱਛਾ, ਡਰੋਨ ਵੀ ਬਰਾਮਦ ਹੋਏ ਸੀ?
ਫਿਲਹਾਲ ਇਹਦੇ ਵਿੱਚ ਅਜੇ ਕੋਈ ਨਹੀਂ ਹੋਇਆ ਤੇ ਜਿਵੇਂ ਵੀ ਅਸੀਂ BSF ਦੇ ਨਾਲ ਸੈਕੰਡ ਲਾਈਨ ਆਫ ਡਿਫੈਂਸ 'ਚ ਖੜੇ ਹਾਂ ਤੇ ਸਾਡੀ ਜਿਹੜੀ ਪੈਟਰੋਲਿੰਗਸ ਹੈ ਉਹ ਲਗਾਤਾਰ ਜਾਰੀ ਹੈਗੀ ਹੈ ਤੇ ਆਉਂਦੇ ਦਿਨਾਂ ਵਿੱਚ ਸਾਨੂੰ ਉਮੀਦ ਹੈ ਕਿ ਹੋਰ ਜਿਹੜਾ ਹੈ ਡਰੋਨਸ ਦੀ ਰਿਕਵਰੀ ਤੇ ਇਹ ਜਿਹੜੇ ਡਰੱਗਸ ਦੇ ਜਿਹੜੀ ਮੰਗਵਾਈਆਂ ਜਾਂਦੀਆਂ ਥਰੂ ਡਰੋਨਸ, ਇਹਨਾਂ ਰਿਕਵਰੀ ਹੋਰ ਹੋਵੇ।